ਹਾਂ, ਪਾਣੀ ਪੂਣੀ ਠੀਕ ਹੈ ਤੁਹਾਡਾ? ਠੀਕ ਪਾਣੀ ਕਿਹੜਾ ਪਾਣੀ ਵਰਤਦੇ ਹੋ? ਬੋਰ।
ਸਰਕਾਰੀ ਹੈ? ਠੀਕ। ਹੋਰ ਕਿਸੇ ਨੂੰ ਗਲੀ 'ਚ ਕਿਸੇ ਨੂੰ?
ਉਹ ਫਿਰ ਵੀ ਪਾਣੀ ਉਬਾਲ ਕੇ ਪੀਣਾ ਆਪਣਾ, ਇਹ ਖਿਆਲ ਰੱਖਿਓ ਨਾ। ਹਾਂ, ਜੋ ਖਾਣਾ ਖਾਣਾ ਹੈ, ਹੱਥ ਧੋਣੇ ਸਾਬਣ ਦੇ ਨਾਲ, ਇਹ ਖਿਆਲ ਰੱਖਿਓ।
ਜੇ ਕੋਈ ਤੁਹਾਡੇ ਧਿਆਨ ਚ ਆਵੇ, ਦੱਸ ਵੀ ਦੇਣਾ।
ਠੀਕ। ਪਾਣੀ ਸੱਤਰ ਜਿਵੇਂ ਭਰਦੇ ਨੇ, ਦੇਖ ਕੇ ਭਰਾ ਦੇ ਸਾਫ ਕਰਕੇ।
ਠੀਕ ਹੈ, ਸਿਹਤ ਠੀਕ ਹੈ।
ਫੋਟੋ ਠੀਕ ਹੈ ਸਰ।
ਕਿੱਦਣ ਆਏ ਸੀ ਇਹ?
ਅੱਛਾ, ਠੀਕ ਹੈ। ਠੀਕ ਬੇਟਾ, ਕੀ ਹੋਇਆ ਸੀਗਾ? ਉਸ ਤੋਂ ਪਹਿਲਾਂ 24 ਘੰਟੇ ਕੀ ਖਾਧਾ ਪੀਤਾ ਸੀਗਾ? ਕੋਈ ਬਾਹਰਲਾ ਖਾਣਾ ਨਹੀਂ ਖਾਧਾ ਸੀਗਾ? ਕੋਈ ਧਾਰਮਿਕ ਤੋਂ ਮੰਗਾ ਕੇ, ਕੋਈ ਦਾਲ ਮੰਗਾ ਖਾਧੀ ਹੋਵੇ? ਘਰੇ ਬਣਾ ਕੇ ਖਾਧੀ। ਤੇ ਪਰਿਵਾਰ 'ਚ ਕਿੰਨੇ ਮੈਂਬਰ ਹੋ? ਨੌ। ਨੌ ਚੋਂ ਕਿਸੇ ਨੂੰ ਟੱਟੀਆਂ ਤੁਹਾਨੂੰ ਲੱਗੀਆਂ, ਘਰ 'ਚ ਹੋਰ ਵੀ ਲੱਗੀਆਂ ਕਿਸੇ ਨੂੰ?
ਪਹਿਲਾਂ ਮੰਮੀ ਨੂੰ ਸੀ।
ਮੰਮੀ ਨੂੰ ਸੀਗੀਆਂ ਤੇ ਉਸ ਤੋਂ ਤੁਹਾਨੂੰ ਹੋ ਗਈਆਂ। ਅੱਛਾ, ਤੁਹਾਨੂੰ ਕਦੋਂ ਲੱਗੀਆਂ ਸੀਗੀਆਂ?
ਅੱਜ ਰਾਤ ਹੋ ਗਈ।
ਰਾਤ 1:30 ਵਜੇ। ਠੀਕ, ਹੁਣ ਠੀਕ ਹੋ? ਠੀਕ ਹੈ, ਠੀਕ ਹੈ। ਦਵਾਈ ਬੂਟੀ ਸਾਰੀ ਪੂਰੀ ਮਿਲ ਗਈ? ਹੁਣ ਤਾਂ ਨਹੀਂ ਕੋਈ ਦਿੱਕਤ ਆ? ਠੀਕ ਹੈ, ਅਸੀਂ ਸਾਰੇ ਤੁਹਾਡੇ ਵਾਸਤੇ ਚੱਲ ਕੇ ਆਏ ਹਾਂ। ਤਹਿਸੀਲਦਾਰ ਸਾਹਿਬ ਨੇ, ਮੈਂ ਸੀਐਮਓ ਹਾਂ। ਠੀਕ ਹੈ ਜੀ, ਕੋਈ ਤੁਹਾਨੂੰ ਦਿੱਕਤ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਠੀਕ ਹੋ ਜਾਊਗਾ। ਜਿਹੜੇ ਤੁਹਾਡੇ ਬਾਕੀ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦਾ ਪੂਰਾ ਖਿਆਲ ਰੱਖਿਆ ਜਾਊਗਾ। ਪੂਰਾ ਤੁਹਾਡਾ ਪਾਣੀ ਚੈੱਕ ਕਰਾਵਾਂਗੇ ਤੇ ਤੁਹਾਡੇ ਜਿਹੜੇ ਹੈਗੇ ਨੇ ਜਾਂ ਪਰਿਵਾਰ ਦੇ ਮੈਂਬਰ, ਉਹਨਾਂ ਨੂੰ ਅਸੀਂ ਸੇਫ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਪੂਰਾ ਖਿਆਲ ਰੱਖਿਆ ਜਾਊਗਾ।
ਕਦੋਂ ਲੱਗਿਆ ਸੀ ਜੀ?
ਕੱਲ੍ਹ ਜੀ।
ਕੱਲ੍ਹ?
ਹਾਂਜੀ, ਇੱਕ ਰਾਤ ਹੋ ਗਈ, ਇੱਕ ਰਾਤ।
ਅੱਛਾ, ਹੁਣ ਠੀਕ ਹੈ?
ਹਾਂਜੀ, ਮਾਤਾ ਦੀ ਯਾਦ ਹੈ।
ਉਹ ਵਿੱਚ ਪਰਮਾਤਮਾ ਕਿਰਪਾ ਕਰੋ, ਕੋਈ ਗੱਲ ਨਹੀਂ।
ਹਾਂਜੀ ਜੀ, ਦਿਲ ਕਾਹਲੀ ਜਿਹਾ ਪੈਂਦਾ ਹੈ।
ਹੁਣ ਵੀ ਚੈੱਕ ਕਰ ਲੈਂਦੇ।
ਉਹ ਕੋਈ ਚੈੱਕ ਕਰਵਾਉਂਦੇ। ਹਾਂ, ਪਰਿਵਾਰ 'ਚ ਕਿੰਨੇ ਮੈਂਬਰ ਹੋ ਤੁਸੀਂ?
ਛੇ ਭਾਈ।
ਛੇ ਭਾਈ। ਕਿਸੇ ਹੋਰ ਤਾਂ ਨੂੰ ਕੋਈ ਸ਼ਿਕਾਇਤ, ਕੋਈ ਸ਼ਿਕਾਇਤ ਤਾਂ ਤੁਹਾਨੂੰ ਹੋਈ ਸੀ? ਵੀ ਬਾਹਰਲਾ ਖਾਣਾ ਤਾਂ ਨਹੀਂ ਖਾਧਾ ਸੀ?
ਨਹੀਂ ਜੀ, ਨਹੀਂ।
ਕੋਈ ਨਹੀਂ ਖਾਧਾ ਸੀ। ਠੀਕ ਹੈ, ਠੀਕ ਹੋ ਹੁਣ?
ਹਾਂ, ਠੀਕ ਹੈ।
ਠੀਕ ਹੈ, ਸ਼ਾਮ ਨੂੰ ਘਰੇ ਭੇਜ ਦਿੰਦੇ। ਠੀਕ ਹੈ, ਪਾਣੀ ਉਬਾਲ ਕੇ ਪੀਣਾ ਹੈ, ਇਤਨਾ ਖਿਆਲ ਰੱਖਣਾ।
ਠੀਕ ਹੈ, ਦੱਸ ਕੇ।
ਤੇ ਖਾਣਾ ਹੈ, ਹੱਥ ਧੋ ਖਾਣਾ ਖਾਣ ਤੋਂ ਪਹਿਲਾਂ ਹੈਂਡ ਵਾਸ਼ ਜ਼ਰੂਰ ਕਰਨਾ।
ਠੀਕ ਹੈ, ਦੱਸ ਕੇ।
ਸਰ, ਮੁਲਕ ਦੇ ਵਿੱਚ ਇੱਕ ਡਾਇਰੀਆ ਨਾਂ ਦੀ ਬਿਮਾਰੀ ਫੈਲੀ ਹੈ, ਉਹਦੇ ਮੈਂ ਸੈਂਪਲ ਭਰੇ ਆ ਪਾਣੀ ਦੇ, ਕਿਸ ਤਰ੍ਹਾਂ ਦੇ ਭਰੇ ਗਏ?
ਹਾਂਜੀ, ਮੈਨੂੰ ਦਿਨ 'ਚ ਪਤਾ ਲੱਗਿਆ ਸੀ। ਅੱਜ ਮੈਨੂੰ 3 ਕੁ ਵਜੇ ਕੋਈ ਏਡੀ ਸਾਹਿਬ ਦਾ ਸੁਨੇਹਾ ਆਇਆ ਸੀਗਾ, ਇੱਦਾਂ ਕਰਕੇ ਕੋਈ ਡਾਇਰੀਆ ਦੇ ਕੇਸ ਆਏ ਮੋਨੋ, ਤੁਸੀਂ ਇਮੀਡੀਏਟਲੀ ਪਹੁੰਚੋ। ਮੈਂ ਇਮੀਡੀਏਟਲੀ ਇੱਥੇ ਆ ਕੇ ਦੇਖਿਆ ਤੇ 12-13 ਕੇਸ ਆਏ ਹੋਏ ਨੇ ਇੱਦਾਂ ਦੇ ਡਾਇਰੀਆ ਲਾਈਕ ਸਿਚੁਏਸ਼ਨ। ਤੇ ਉਸ ਦੇ ਵਿੱਚ ਮੈਂ ਆਪਣੀ ਜਿਹੜੀ ਟੀਮ ਹੈ ਦਫ਼ਤਰ ਦੀਆਂ ਤਿੰਨ ਟੀਮਾਂ ਬਣਾ ਕੇ ਡੋਰ ਟੂ ਡੋਰ ਭੇਜਤੀਆਂ। ਉਹਨਾਂ ਰਾਹੀਂ ਮੈਂ ਮੈਸੇਜ ਲਾ ਰਿਹਾ ਜਿੱਥੋਂ ਦੇ ਕੇਸ ਆਏ ਨੇ ਕਿ ਲੋਕ ਪਾਣੀ ਉਬਾਲ ਕੇ ਪੀਣ, ਬਿਲਕੁਲ ਵੀ ਇੱਦਾਂ ਰਿਸਕ ਨਾ ਲੈਣ। ਤੇ ਅਸੀਂ ਬਾਕੀ ਜੋ ਪ੍ਰੀਵੈਂਟਿਵ ਮੈਜਰ ਉਹ ਵੀ ਲੈ ਰਹੇ ਨੇ। ਇਸ ਤੋਂ ਇਲਾਵਾ ਮੈਂ ਪਾਣੀ ਦੇ ਸੈਂਪਲ ਵੀ ਇੱਥੇ ਦੋ ਘਰਾਂ 'ਚੋਂ ਜਿਨ੍ਹਾਂ 'ਚੋਂ ਭਰਵਾ ਚੁੱਕਿਆ, ਮੈਂ ਬਾਕੀ ਸਾਰੇ ਘਰਾਂ 'ਚੋਂ ਭਰਵਾ ਰਿਹਾ। ਤੇ ਮੇਰਾ ਤੁਹਾਡੇ ਜ਼ਰੀਏ ਇਹੀ ਸੁਨੇਹਾ ਹੈ ਵੀ ਸਾਨੂੰ ਸਾਥ ਦੇਣ ਲੋਕ ਤੇ ਉਬਾਲ ਕੇ ਪਾਣੀ ਪੀਣ। ਬਾਕੀ ਅਸੀਂ ਜੋ ਵੀ ਸਾਡੇ ਤੋਂ ਪੋਸੀਬਲ ਸਟੈਪ ਹੋਣਗੇ ਅਸੀਂ ਲਵਾਂਗੇ, ਅਸੀਂ ਪੂਰਾ ਕੰਟਰੋਲ ਕਰਾਂਗੇ।
ਸਰ, ਮੂਨਕ ਦੇ ਵਿੱਚ ਕਿੰਨੇ ਕੇਸ ਆਏ ਬਿਮਾਰੀਆਂ ਦੇ?
ਮੂਨਕ ਦੇ ਵਿੱਚ ਤਕਰੀਬਨ 10 ਜਿਹੜੇ ਕੇਸ ਨੇਗੇ, ਉਹ ਰਿਪੋਰਟਡ ਨੇਗੇ ਡਾਇਰੀਆ ਦੇ ਨਾਲ। ਜਦੋਂ ਵੀ ਸਾਡੇ ਮੈਟਰ ਧਿਆਨ ਦੇ ਵਿੱਚ ਆਏਗਾ ਤਾਂ ਅਸੀਂ ਇਮੀਡੀਏਟਲੀ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਜੀ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚਿਆ। ਮੇਰੇ ਨਾਲ ਤਹਿਸੀਲਦਾਰ ਸਰਦਾਰ ਪੰਨੂ ਜੀ ਵੀ ਨਾਲ ਬੈਠੇ ਨੇਗੇ, ਉਹ ਵੀ ਆਪਣੀ ਟੀਮ ਦੇ ਨਾਲ ਆਏ ਨੇਗੇ ਤੇ ਅਸੀਂ ਨੇ ਤਹਿਸੀਲਦਾਰ ਸਾਹਿਬ ਨੇ ਵੱਖ-ਵੱਖ ਡਿਪਾਰਟਮੈਂਟ ਦੇ ਨੁਮਾਇੰਦੇ ਨਾਲ ਗੱਲ ਕੀਤੀ ਹੈਗੀ ਤੇ ਸਾਡੇ ਵੱਲੋਂ ਕੋਸ਼ਿਸ਼ ਹੈਗੀ ਵੀ ਇਹਦਾ ਕਾਰਨ ਲੱਭਿਆ ਜਾਵੇ, ਇਸ ਤਰ੍ਹਾਂ ਦੇ ਜਿਹੜੇ ਕੇਸ ਨੇਗੇ, ਰੈਂਡਮਲੀ ਕੇਸ ਕਿਉਂ ਆਏ ਨੇਗੇ। ਸਾਡੇ ਵੱਲੋਂ ਜਿਹੜੀ ਟੀਮਾਂ ਨੇ ਉਹ ਬਣਾ ਦਿੱਤੀ ਗਈਆਂ ਨੇ, ਜਿਹੜੀਆਂ ਘਰ ਘਰ ਜਾ ਕੇ ਸਰਵੇ ਕਰ ਰਹੀਆਂ ਹਨ ਅਤੇ ਮਰੀਜ਼ਾਂ ਦਾ ਪਤਾ ਲਗਾ ਰਹੀਆਂ ਹਨ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਜਿਹੜਾ ਪਾਣੀ ਹੈ ਉਬਾਲ ਕੇ ਪੀਣ ਤੇ ਸਾਡੇ ਵੱਲੋਂ ਜਿਹੜੇ ਪਾਣੀ ਦੀ ਕਲੋਰੀਨੇਸ਼ਨ ਹੈਗੀ, ਉਹਦੇ ਵੀ ਜਿਹੜੇ ਹੈਗੇ ਨੇਗੇ, ਉਹਦੇ ਬਾਰੇ ਕਰਨ ਬਾਰੇ ਕਹਿ ਦਿੱਤਾ ਗਿਆ ਤਾਂ ਜੋ ਲੋਕਾਂ ਨੂੰ ਜਿਹੜਾ ਹੈਗਾ ਇਸ ਬਿਮਾਰੀ ਤੋਂ ਬਚਾਇਆ ਜਾ ਸਕੇ। ਇੱਥੇ ਇਹ ਵੀ ਦੱਸਣਯੋਗ ਹੈਗੇ ਕਿ ਸਾਡੇ ਵੱਲੋਂ ਅੱਜ ਹੀ ਆਰਡਰ ਕੀਤੇ ਗਏ ਹਨ ਵੀ ਜੋ ਪਾਣੀ ਦੇ ਸੈਂਪਲ ਨੇਗੇ, ਉਹ ਅੱਜ ਹੀ ਲਿੱਤੇ ਜਾਣ। ਅਫੈਕਟਡ ਘਰਾਂ ਦੇ ਵਿੱਚੋਂ ਸੈਂਪਲ ਲੈ ਕੇ ਸਵੇਰ ਨੂੰ ਜਿਹੜੇ ਸਾਰੇ ਸੈਂਪਲ ਨੇ ਉਹ ਖਰੜ ਭੇਜੇ ਜਾਣਗੇ ਤਾਂ ਜੋ ਉੱਥੇ ਪਤਾ ਲੱਗ ਸਕੇ ਵੀ ਤੁਹਾਡੇ ਕੋਲ ਜਿਹੜਾ ਇਹਦਾ ਕਾਰਨ ਕੀ ਹੈਗਾ, ਕੋਈ ਇਨਫੈਕਸ਼ਨ ਹੈਗਾ, ਕੋਈ ਵਾਇਰਲ ਡਿਜੀਜ਼ ਹੈਗੀ, ਕੋਈ ਇਹ ਫੂਡ ਪੁਆਇਜ਼ਨ ਹੈਗੀ। ਇੱਥੇ ਇਹ ਵੀ ਦੱਸਣਯੋਗ ਹੈਗਾ ਤੇ ਸਾਡੇ ਵੱਲੋਂ ਕੱਲ੍ਹ ਨੂੰ ਕੋਈ ਫੂਡ ਦੀ ਟੀਮ ਹੈਗੀ, ਉਹ ਵੀ ਸਵੇਰੇ ਇੱਥੇ ਭੇਜੀ ਜਾਊਗੀ ਤਾਂ ਜੋ ਜਿਹੜੇ ਉੱਥੇ ਕੋਈ ਗੋਲ ਗੱਪਿਆਂ ਦਾ ਪਾਣੀ ਹੈਗਾ ਜਾਂ ਕੋਈ ਬਰਫ਼ ਹੈਗੀ ਜਾਂ ਕੋਈ ਬਰਫ਼ ਦੇ ਗੋਲੇ ਨੇਗੇ ਜਾਂ ਕੋਈ ਫਰੂਟ ਨੇਗੇ, ਉਹਨਾਂ ਨੂੰ ਤਾਂ ਜੋ ਕਵਰ ਕਰੀਏ, ਤੇ ਉਹ ਵੀ ਇੱਕ ਜਿਹੜਾ ਹੈਗਾ ਉਲਟੀਆਂ ਦਾ ਟੱਟੀਆਂ ਦਾ ਕਾਰਨ ਹੋ ਸਕਦਾ ਹੈ।
ਸਰ, ਇਹਦੇ ਮੁੱਖ ਲੱਛਣ ਕੀ ਨੇ?
ਇਹਦੇ ਵਿੱਚ ਕੀ ਹੁੰਦਾ ਹੈਗਾ ਵੀ ਟੱਟੀਆਂ ਲੱਗਦੀਆਂ ਨੇਗੀਆਂ। ਜੇਕਰ ਇੱਕ ਨਾਰਮਲ ਪਰਸਨ ਇੱਕ ਦਿਨ ਦੇ ਵਿੱਚ 5 ਵਾਰ ਤੋਂ ਵੱਧ ਟੱਟੀਆਂ ਕਰਦਾ ਹੈਗਾ ਤਾਂ ਇਹ ਬਿਮਾਰੀ ਡਾਇਰੀਆ ਦੀ ਹੋ ਸਕਦੀ ਹੈਗੀ, ਜਿਹਨੂੰ ਕਿ ਕੰਟਰੋਲ ਕਰਨ ਦੇ ਲਈ ਅਸੀਂ ਸਾਡਾ ਸਾਰਾ ਮਹਿਕਮਾ ਉਹ ਪੱਬਾਂ ਭਾਰ ਹੋਇਆ ਹੋਇਆ।
ਕੋਈ ਨਵੀਂ?
ਨਹੀਂ ਸਰ, ਇਹ ਕੋਈ ਜੇ ਬਿਮਾਰੀ ਹੈਗੀ ਉਲਟੀਆਂ ਟੱਟੀਆਂ, ਇਹ ਤਾਂ ਬਹੁਤ ਹੀ ਪੁਰਾਣੀ ਬਿਮਾਰੀ ਹੈਗੀ। ਇਹਦੇ ਜਿਹੜਾ ਹੈਗਾ ਨਵੀਂ ਪੁਰਾਣੀ ਦਾ ਇਹਦੇ ਵਿੱਚ ਕੋਈ ਨਹੀਂ ਹੁੰਦਾ ਹੈਗਾ। ਇਹ ਤਾਂ ਇੱਕ ਵਾਟਰ ਬੋਰਨ ਡਿਜੀਜ਼ ਹੈਗੀ, ਜਿਹੜੇ ਪਾਣੀ ਦੂਸ਼ਿਤ ਪਾਣੀ ਕਰਕੇ ਬਿਮਾਰੀ ਆ ਫੈਲਦੀ ਹੈ।
ਸਰ, ਇਸ ਨੂੰ ਰੋਕਿਆ ਕਿਵੇਂ ਜਾ ਸਕਦਾ?
ਹਾਂ, ਇਸ ਨੂੰ ਰੋਕਿਆ ਇਹੀ ਜਾ ਸਕਦਾ ਹੈਗਾ ਵੀ ਲੋਕਾਂ ਨੂੰ ਅਵੇਅਰਨੈਸ ਦੇਣੀ ਚਾਹੀਦੀ ਹੈਗੀ ਵੀ ਪਾਣੀ ਉਬਾਲ ਕੇ ਪੀਓ, ਪ੍ਰੋਪਰ ਪਾਣੀ ਦੀ ਕਲੋਰੀਨੇਸ਼ਨ ਹੈ ਉਹ ਕੀਤੀ ਜਾਵੇ ਤੇ ਸਾਡੇ ਵੱਲੋਂ ਤੇ ਇੰਸਟਰਕਸ਼ਨ ਕਰਦੇ ਨੇ ਟੀਮਾਂ ਨੂੰ ਵੀ ਜੇਕਰ ਇੱਕ ਕਿਸੇ ਖਾਸ ਗਲੀ ਮੁਹੱਲੇ ਦੇ ਵਿੱਚ ਕੇਸ ਆਉਂਦੇ ਨੇਗੇ ਤਾਂ ਉੱਥੇ ਜੋ ਪਾਣੀ ਦੇ ਟੈਂਕਰ ਨੇਗੇ, ਉਹ ਸਾਫ਼ ਸੁਥਰੇ ਪਾਣੀ ਦੇ ਟੈਂਕਰ ਉੱਥੇ ਮੁਹੱਈਆ ਕਰਵਾਏ ਜਾਣ ਅਤੇ ਸੀਵਰੇਜ ਡਿਪਾਰਟਮੈਂਟ ਨੂੰ ਹਦਾਇਤ ਕਰਤੀ ਹੈਗੀ ਵੀ ਉਹ ਕਾਰਨ ਲੱਭਣ ਵੀ ਕਿਤੇ ਕੋਈ ਪਾਣੀ ਦੀ ਮਿਕਸਿੰਗ ਤਾਂ ਨਹੀਂ ਹੋ ਰਹੀ। ਪਰ ਹੁਣ ਤੱਕ ਇਹੀ ਧਿਆਨ ਚ ਆਏਗਾ ਵੀ ਕਿਤੇ ਕੋਈ ਮਿਕਸਿੰਗ ਨਹੀਂ ਹੋ ਰਹੀ ਹੈਗੀ। ਜਿਹੜੇ ਕੇਸ ਨੇਗੇ ਉਹ ਕੋਈ ਕਿਤੋਂ ਕੇਸ ਆ ਰਿਹਾ, ਕੋਈ ਕਿਤੋਂ ਕੇਸ ਆ ਰਿਹਾ ਹੈਗਾ। ਮਤਲਬ ਜੇਕਰ ਆਪਾਂ ਮੰਨਦੇ ਇੱਕ ਮੁਹੱਲੇ 'ਚੋਂ ਕੇਸ ਆਉਂਦੇ ਤਾਂ ਇਹ ਹੋ ਸਕਦਾ ਵੀ ਸੀਵਰੇਜ ਮਿਕਸਿੰਗ ਹੋ ਸਕਦੀ ਹੈਗੀ, ਪਰ ਜਿਹੜੇ ਕੇਸ ਨੇਗੇ ਉਹ ਰੈਂਡਮਲੀ ਆ ਰਹੇ ਨੇਗੇ।
ਸਰ, ਜਿਹੜੇ ਮਰੀਜ਼ ਆਏ ਨੇ ਉਹ ਰਿਕਵਰ ਹੋਏ ਨੇ ਕੋਈ?
ਹਾਂ, ਬਿਲਕੁਲ ਜੀ, ਜੋ ਮਰੀਜ਼ ਇੱਥੇ ਸਿਵਲ ਹਸਪਤਾਲ ਸਾਡੇ ਪਹੁੰਚੇ ਨੇਗੇ, ਉਹਨਾਂ ਦੀ ਜਿਹੜੀ ਹਾਲਤ ਹੈਗੀ ਉਹ ਠੀਕ ਠਾਕ ਹੈਗੀ ਤੇ ਸਾਡੇ ਵੱਲੋਂ ਜਿਹੜੀ ਹੈਗੀ 50 ਮਰੀਜ਼ਾਂ ਦਾ ਪ੍ਰਬੰਧ ਹੈ ਜਿਹੜਾ ਉਹ ਪਹਿਲਾਂ ਹੀ ਕਰ ਦਿੱਤਾ ਗਿਆ, ਤਾਂ ਜੋ ਲੋੜ ਪੈਣ ਤੇ ਜਿਹੜੀ ਦਵਾਈ ਨੂੰ ਸਾਰੀ ਫਰੀ ਆਫ ਕਾਸਟ ਹੈ ਦਿੱਤੀ ਜਾ ਸਕੇ। ਟੀਮ ਨੂੰ ਇਹ ਵੀ ਹਦਾਇਤ ਕਰਤੀ ਹੈਗੀ ਵੀ ਸਾਡੇ ਕੋਲ ਜੋ ਵਾਇਲ ਹੁੰਦੀਆਂ ਨੇ, HOS vial ਬੋਲਦੇ ਸੀ ਉਹਨਾਂ ਨੂੰ, ਵੀ ਉਹ ਵਾਇਲ ਇਹਨੂੰ ਅਸੀਂ ਮੁਹੱਈਆ ਕਰਵਾ ਰਹੇ ਹਾਂਗੇ, ਵੀ ਕਰਵਾ ਕੇ ਇਹ ਅੱਜ ਹੀ ਜੋ ਪਾਣੀ ਦੀ ਸਪਲਾਈ ਆਊਗੀ, ਉਹਦਾ ਜਿਹੜਾ ਪਾਣੀ ਦੇ ਸੈਂਪਲ ਹੈ।